ਸਮਰਾਲਾ ਦੇ ਨਜ਼ਦੀਕੀ ਪਿੰਡ ਸਹਾਲਾ ਦੀ ਗੁੱਗਾ ਮਾੜੀ ਤੇ ਚੋਰਾਂ ਨੇ ਬੀਤੀ ਰਾਤ ਹੱਥ ਸਾਫ਼ ਕੀਤਾ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਆਓ ਸੁਣਦੇ ਹਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਦਾ ਕੀ ਕਹਿਣਾ ਹੈ।
ਪਿੰਡ ਦਾ ਨਾਮ?
ਅ, ਮੇਰਾ ਨਾਮ ਨੀਰਜ ਕੁਮਾਰ, ਪਿੰਡ ਸਹਾਲਾ ਜੀ। ਸਾ- ਇਹ ਰਾਤ ਤਕਰੀਬਨ ਜੀ ਡੇਢ ਕੁ ਵਜੇ ਇੱਥੇ ਚੋਰੀ ਹੋਈ ਹੈ। ਬਹੁਤ ਮਾੜੀ ਗੱਲ ਹੈ। ਅ, ਗੁੱਗਾ ਮਾੜੀ ਸਾਡੀ ਬਹੁਤ ਪੁਰਾਤਨ ਹੈ ਜੀ। ਇਹਦੇ ਅੰਦਰ ਇੱਕ ਗੋਲਕ ਪਈ ਸੀਗੀ, ਉਹਦਾ ਖੁਦ ਦਾ ਵਜਨ ਚਾਲੀ ਕਿਲੋ ਸੀਗਾ। ਉਹਦੇ ਵਿੱਚ ਬਾਰਾਂ ਤੇਰਾਂ ਕਿਲੋ ਭਾਣ ਸੀਗੀ ਤੇ ਪਿਛਲੀ ਨੌਮੀ ਨੂੰ ਪੈਸੇ ਵੀ ਨਹੀਂ ਕੱਢੇ ਗਏ ਸੀ। ਦਸ ਬਾਰਾਂ ਹਜ਼ਾਰ ਰੁਪਈਆ ਮਤਲਬ ਕੈਸ਼ ਸੀਗਾ ਉਹਦੇ ਵਿੱਚੋਂ। ਤੇ ਚੋਰ ਆਏ ਤੇ ਉਹਨਾਂ ਨੇ ਕੈਮਰਿਆਂ ਵੀ ਲੱਗੇ ਹੋਏ ਸੀਗੇ, ਕੈਮਰੇ ਘੁਮਾਏ, ਕੈਮਰਿਆਂ 'ਚ ਚੋਰ ਆਉਂਦੇ ਨੇ ਤੇ ਉਹਨਾਂ ਨੇ ਉਹ ਗੱਲਾ ਇੱਥੋਂ ਖਿੱਚ ਕੇ ਬਾਹਰ ਲੈ ਕੇ ਤੇ ਚੱਕ ਕੇ ਲੈ ਗਏ।
ਕੁਝ ਪਤਾ ਲੱਗਿਆ ਵੀ ਕਿ ਕੌਣ ਨੇ ਵਿਅਕਤੀ ਜਿਹੜੇ ਨੇ, ਕਿੰਨੇ ਸੀਗੇ?
ਦੇਖੋ ਜੀ, ਤਕਰੀਬਨ ਕੈਮਰੇ ਵਿੱਚ ਤਾਂ ਦੋ ਆਉਂਦੇ ਨੇ ਜੀ, ਤੇ ਕਾਰਨ ਤਾਂ ਇਹੀ ਆ ਵੀ ਕੌਣ ਤਾਂ ਇਹ ਹੁੰਦਾ ਵੀ ਜਿਹੜਾ ਨਸ਼ੇੜੀ ਨੇ ਉਹਨਾਂ ਦੀ ਉਹ ਇਹ ਜਿਹੜੇ ਕੰਮ ਨੇ। ਆਮ ਬੰਦਾ ਤਾਂ ਰੱਬ ਨੂੰ ਮੰਨਣ ਵਾਲੇ ਆਪਾਂ ਸਾਰੇ ਲੋਕ ਆ, ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਧਾਰਮਿਕ ਜਗ੍ਹਾ ਜਾ ਕੇ ਗੱਲਾ ਪੱਟੇ। ਉਹੀ ਪੱਟੂਗਾ ਜਿਹੜਾ ਨਸ਼ੇੜੀ ਆ ਜਾਂ ਜਿਹੜੇ ਇਹੋ ਜਿਹੇ ਲੋਕ ਕੰਮ ਕਰਦੇ ਨੇ।
ਕਿਵੇਂ ਦੇਖਦੇ ਹੋ ਹੁਣ ਵਿੱਦਿਆ ਦੇ ਮੰਦਿਰ ਵੀ ਨਿਸ਼ਾਨਾ ਬਣਾਏ ਜਾ ਰਹੇ ਨੇ ਤੇ ਧਾਰਮਿਕ ਸਥਾਨ?
ਕੁਛ ਵੀ ਕਹਿ ਲਓ, ਜਾਣੀ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ ਇਹ ਤਾਂ ਨਹੀਂ ਜੀ ਰੁਕੇ। ਇਹਨਾਂ ਨੇ ਪੈਸਾ ਇਕੱਠਾ ਕਰਨ ਲਈ ਫਿਰ ਇਹਨਾਂ ਨੂੰ ਹੁਣ ਐ ਹੁੰਦਾ ਵੀ ਲੋਕਾਂ ਦੇ ਘਰਾਂ 'ਚ ਤਾਂ ਅਹ, ਕਿਸੇ ਦੇ ਇਹ, ਮਤਲਬ ਕੈਮਰੇ ਲੱਗੇ ਹੋਏ ਨੇ ਜਾਂ ਘਰਾਂ ਦੇ ਵਿੱਚ ਵੱਡੇ ਵੱਡੇ ਕੁੱਤੇ ਰੱਖੇ ਹੋਏ ਨੇ, ਉੱਥੋਂ ਜਾਣ ਤੋਂ ਡਰਦੇ ਨੇ। ਹੁਣ ਜਿਹੜੇ ਬਾਹਰ-ਬਾਹਰ ਕੋਈ ਇਹ ਧਾਰਮਿਕ ਜਗ੍ਹਾ ਬਣੀਆਂ ਹੋਈਆਂ ਨੇ, ਉਹ ਜਗ੍ਹਾ ਨੂੰ ਨਿਸ਼ਾਨਾ ਇਹਨਾਂ ਨੇ ਬਣਾਇਆ ਹੋਇਆ।
ਇਹਦੇ ਸੰਬੰਧੀ ਇਤਲਾਹ ਦਿੱਤੀ ਪੁਲਿਸ ਨੂੰ ਜੀ?
ਹਾਂਜੀ, ਪੁਲਿਸ ਆ ਕੇ ਵੀ ਗਈ ਹੈ। ਜਿਹੜਾ ਸਾਨੂੰ ਇਹ ਜਿਹੜਾ ਇਹਦੀ ਗੋਲਕ ਆ, ਇੱਥੋਂ ਤੋਂ ਦੋ ਕਿਲੋਮੀਟਰ ਤੇ ਦੂਰੀ ਤੇ ਇਹ ਟੋਟਲਪੁਰ ਸਾਈਡ ਸੂਏ ਤੇ ਕੀਨੇ ਵਾਲੇ ਤੇ ਉਹ ਮਿਲੀ ਹੈ ਜੀ। ਉਹ ਇਸ ਚੱਕ ਲੈ
ਕਿੰਨੇ ਕੁ ਵਜੇ ਤੁਹਾਨੂੰ ਅ, ਪਤਾ ਲੱਗਿਆ ਚੋਰੀ ਦਾ?
ਇਹ ਸਾਨੂੰ ਸਵੇਰੇ ਜਿਹੜਾ ਮੁੰਡਾ ਇੱਥੇ ਸੇਵਾ ਕਰਦਾ ਤੇ ਉਹਨੇ ਕੈਮਰੇ ਚੈੱਕ ਕਰੇ ਕਿ ਉਹਦੇ ਮੋਬਾਈਲ ਤੇ ਲਾਈਵ ਚੱਲਦਾ, ਉਹ ਸਵੇਰੇ ਉੱਠ ਕੇ ਦੇਖਦਾ, ਉੱਥੋਂ ਪਤਾ ਲੱਗਿਆ ਵੀ ਜਿਹੜੀ ਆ ਵਾਰਦਾਤ ਹੋਈ ਆ। ਉਹਨੇ ਤੁਰੰਤ ਸਾਡੇ ਜਿਹੜੇ ਪੰਚਾਇਤ ਮੈਂਬਰ ਆ ਉਹਨੂੰ ਫੋਨ ਕਰਿਆ, ਉਹਨਾਂ ਨੇ ਸਾਨੂੰ ਦੱਸਿਆ। ਉਸ ਮੁਤਾਬਕ ਅਸੀਂ ਸਵੇਰ ਦੀ ਅਸੀਂ ਭੱਜ ਨੱਠ ਕਰੀ ਤੇ ਗੱਲਾ ਤਾਂ ਸਾਨੂੰ ਮਿਲ ਗਿਆ। ਬਾਕੀ ਜਿਹੜੇ ਚੋਰ ਨੇ ਉਮੀਦ ਆ ਵੀ ਉਹ ਮਿਲ ਜਾਣਗੇ, ਪਰ ਉਹਦੇ ਵਿੱਚ ਲੋਕਾਂ ਦਾ ਸਹਿਯੋਗ ਜ਼ਰੂਰ ਚਾਹੀਦਾ, ਕਿਉਂਕਿ ਹੈ ਤਾਂ ਆਪਣੇ ਇਲਾਕੇ ਦੇ ਨੇ ਜਾਂ ਆਲੇ ਦੁਆਲੇ ਪਿੰਡ ਦੇ ਨੇ, ਜੋ ਦੱਸਣਗੇ ਵੀ ਇਹ ਫਲਾਣਾ ਬੰਦਾ, ਕਿਉਂਕਿ ਆਪਾਂ ਜਿਹੜਾ ਆਂਢ ਗੁਆਂਢ ਨੂੰ ਪਤਾ ਹੀ ਹੁੰਦਾ ਵੀ ਕੌਣ ਆ ਕੌਣ ਨਹੀਂ, ਤਾਂ ਉਹ ਬੰਦੇ ਫੜੇ ਜਾ ਸਕਦੇ।
ਕਿੰਨੇ ਕੁ ਵਜੇ ਦੀ?
ਤੇ ਰਾਤੀ ਡੇਢ ਵਜੇ ਦੀ ਗੱਲ ਹੈ।
ਹਾਂਜੀ।
ਹਾਂਜੀ, ਮੇਰਾ ਨਾਮ ਜੀ ਜਗਪਾਲ ਸਿੰਘ ਨੰਬਰਦਾਰ ਆ ਮੈਂ। ਤੇ
ਜਗਪਾਲ ਜੀ, ਕੀ ਘਟਨਾ ਵਾਪਰੀ ਹੈ ਰਾਤ, ਕਿੰਨੇ ਵਜੇ ਦੀ ਘਟਨਾ ਹੈ?
ਇਹ ਇਹ ਜੀ ਕੈਮਰਿਆਂ ਤੋਂ ਪਤਾ ਲੱਗਿਆ ਲਗਭਗ ਡੇਢ ਵਜੇ ਦੀ ਘਟਨਾ ਹੈ।
ਤੇ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਵਾਪਰੀ?
ਸਵੇਰੋਂ ਸਰਪੰਚ ਸਾਹਿਬ ਨੇ ਸਾਨੂੰ ਤਾਂ ਗਰੁੱਪ ਆ ਸਾਡਾ ਬਣਿਆ ਹੋਇਆ, ਉਹਦੇ 'ਚ ਵੀਡੀਓ ਪਾਈਆਂ। ਅਸੀਂ ਬੰਦੇ ਜਾਣੀ ਪਛਾਣ ਦੀ ਕੋਸ਼ਿਸ਼ ਵੀ ਕੀਤੀ ਆ। ਹੋਰ ਵੀ ਜਿਹਦੇ ਪਛਾਣ ਕੋਈ ਆਉਂਦਾ, ਬੇਨਤੀ ਆ ਵੀ ਜੇ ਕਿਸੇ ਦੇ ਪਛਾਣ ਆਉਂਦਾ ਤਾਂ ਉਹ ਦੱਸੇ ਸਾਨੂੰ, ਅਸੀਂ ਇਹਦੀ ਬਣਦੀ ਕਾਰਵਾਈ, ਹੋਰ ਕੋਈ ਨਿਸ਼ਾਨਾ ਨਾ ਬਣੇ। ਇਸ ਗੱਲ ਦਾ ਸਾਨੂੰ ਉਹ ਆ ਦੁੱਖ। ਚਲੋ ਇੱਥੇ ਤਾਂ ਹੋ ਗਿਆ, ਬਈ ਹੋਰ ਥਾਂ ਵੀ ਕਿਤੇ ਜਾ ਕੇ ਕਰ ਸਕਦੇ ਨੇ ਇਹ, ਜਾਂ ਮੂੰਹ ਪੈ ਜਾਂਦਾ ਇਹਨਾਂ ਦਾ।
ਤੇ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਹੋਈ ਹੈ ਜਿਹਨੇ?
ਇਹ ਘਟਨਾ ਤਾਂ ਜੀ ਇਹ ਨਸ਼ੇ ਵਾਲੇ ਬੰਦੇ ਹੀ ਕਰ ਸਕਦੇ ਨੇ, ਹੋਰ ਤਾਂ ਸੜਕ ਤੇ ਜਾਂਦੇ ਵੀ ਲੋਕ ਮੱਥਾ ਝੁਕਾਉਂਦੇ ਨੇ ਜਾਂ ਇੱਥੇ ਜਾਂਦੇ ਧਾਰਮਿਕ ਸਥਾਨ ਹੈ, ਬਈ ਇਹ ਨਸ਼ੇ ਵਾਲਾ ਬੰਦਾ ਹੀ ਕਰ ਸਕਦਾ ਇਹ ਕੰਮ।
ਠੀਕ।
ਕੱਲ੍ਹ ਜੀ ਸਾਡੇ ਕੱਲ੍ਹ ਦੀ ਦਰਮਿ- ਦਰਮਿਆਨੀ ਰਾਤ ਨੂੰ ਗੁੱਗਾ ਮਾੜੀ ਮੰਦਿਰ ਸਿਹਾਲੇ ਦੇ ਵਿੱਚ ਗੋਲਕ ਦਿਖਾਈ ਦਿੰਦਾ, ਦੋ ਜਿਹੜੇ ਨਾਮਲੂਮ ਵਿਅਕਤੀ ਚੱਕ ਕੇ ਲੈ ਕੇ ਗਏ ਔਰ ਉਹਨਾਂ ਨੇ ਅਸੀਂ ਜਦੋਂ ਸਵੇਰੇ ਸਰਚ ਕੀਤੀ ਏਰੀਏ ਦੀ ਤਾਂ ਕੀਰਨੀਆਂ ਦੇ ਸੂਏ ਦੇ ਕੋਲੇ ਦੇ ਵਿੱਚ ਉਹ ਗੋਲਕ ਜਿਹੜਾ ਸਿੱਟਿਆ ਹੋਇਆ ਸੀ ਔਰ ਉਹ ਖਾਲੀ ਸੀ। ਪਿੰਡ ਵਾਲਿਆਂ ਨੇ ਕਹਿਣਾ ਹੈ ਕਿ ਉਹਦੇ ਵਿੱਚ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਹੋ ਸਕਦੀ ਹੈ ਕਲੈਕਸ਼ਨ ਤੇ ਅਸੀਂ ਆਪਣੀ ਟੀਮਾਂ ਲਗਾਈਆਂ ਹੋਈਆਂ ਹੈ। ਸਾਨੂੰ ਅੱਗੇ ਲੀਡ ਮਿਲ ਰਹੀ ਹੈ ਤੇ ਜਿੱਦਾਂ ਜਿੱਦਾਂ ਅਹ, ਸਾਡੇ ਕੈਮਰੇ ਦੇ ਵਿੱਚ ਆ ਰਹੇ ਨੇ, ਉਹਨੂੰ ਅਸੀਂ ਜਲਦੀ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਦਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।